ਹੋ ਗਿਆ ਨਾ। ਲੈ ਵੀ ਨਿੱਕੇ, ਤੂੰ ਮੈਨੂੰ ਜਦੋਂ ਫੋਨ ਕੀਤਾ ਸੀ ਨਾ ਵੀਡੀਓ ਤੋਂ, ਤੂੰ ਮੈਨੂੰ ਇਹ ਕਿਹਾ ਸੀਗਾ ਵੀ ਆਪਣੇ ਕੋਲੇ ਪੰਜਾਹ ਸੱਠ ਟਰੈਕਟਰ ਹੁੰਦੇ ਆ, ਵੀਹ ਪੱਚੀ ਤਾਂ ਮੈਂ ਉੱਥੇ ਵੀਡੀਓ ਬਣਾਤੀ, ਤੇ ਬਾਕੀ ਦੇ ਵੀਹ ਪੱਚੀ ਫਿਰ ਕਿੱਥੋਂ ਪੈਦਾ ਕਰੇਗਾ?
ਹਾਂਜੀ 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 ਬਾਕੀ ਆ ਸੀ।
ਇੱਥੇ ਹੁਣ ਤਾਂ ਨਹੀਂ ਕਿਸੇ ਹੋਰ ਦੇ ਦਿਖਾਈ ਜਾਂਦਾ ਹੈ,
ਹਾਂਜੀ। ਨਹੀਂ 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 ਬਾਈ, ਜਾ ਯਾਰ। ਨਹੀਂ, ਹੋਰ ਤੇ ਕਿਵੇਂ ਕੋਈ ਦਿਖਾਉਣ ਦੀ ਹੋਰ ਅਗਲਾ ਉਹਦੀ ਕਰਕੇ।
ਪੈ ਜੂ ਮਗਰ ਫਾੜਾ ਪੈ ਗਏ।
ਅੱਜ ਕੱਲ ਸੋਸ਼ਲ ਮੀਡੀਆ ਦਾ ਟਾਈਮ ਆ, ਅਗਲਾ ਉਹਦੀ ਫੋਨ ਕਰਕੇ ਤੇ ਕਮੈਂਟਾਂ 'ਚ ਉਹਦੀ ਘਰੇ ਨਹੀਂ ਜਾਣ ਦੇਣਾ ਵੀ ਸਾਡੇ ਦਿਖਾਈ ਜਾਂਦਾ ਬਾਈ।
ਲੈ ਵੀ ਗਰਦ ਕੱਢ ਦੇਣਗੇ ਨਾ। ਹਾਂ, ਲੈ ਵੀ ਸਤਨਾਮ ਆ ਜਾ। ਲਓ ਵੀ ਨਿੱਕਿਆ ਆਹੋ ਨਾ।
ਅੱਜ ਕੱਲ ਤਾਂ ਸੱਚ ਨੂੰ ਨਹੀਂ ਲੋਕ ਉਹ ਕਰਦੇ, ਝੂਠ ਦਿਖਾਤਾ ਤਾਂ ਬਸ।
ਹੂੰ ਤੇ ਆਪਾਂ ਇੱਥੋਂ ਹੀ ਲੱਗ ਜਾ ਸ਼ੁਰੂ ਕਰਨਾ ਹਨਾ, ਇੱਥੋਂ ਹੀ ਲੱਗ ਫੇਰ ਯਾਰ ਮੋਹਾਲੀ ਵਾਲੇ ਜਹਾਜ਼ ਤੋਂ।
ਹਾਂਜੀ ਹਾਂਜੀ।
ਇੱਧਰ ਲਿਆ ਸਤਨਾਮ, ਮੋਹਾਲੀ ਵਾਲੇ ਜਹਾਜ਼ ਤੋਂ। ਇਹਦੀ ਕੀ ਫਿਰ ਡਿਟੇਲ ਦੇ ਫਿਰ, ਚੱਲ ਹੋ ਚੱਲ।
ਇਹ ਅਠਾਰਾਂ ਮਾਡਲ ਆ ਵੀਰੇ, ਸੋਲਾਂ ਨਾਲ ਅਠਾਈ ਦੇ ਟਾਇਰ ਆ ਇਹਦੇ, ਡੀਟੀ ਮਾਡਲ ਆ।
ਹਾਂ, ਆਹਾ ਹਾ, ਅੱਛਾ,
ਟਾਇਰ ਇਹਦੇ ਅੱਸੀ ਨੱਬੇ ਪਏ।
ਹੂੰ
ਟਰੈਕਟਰ ਤੂੰ ਵੇਖ ਹੀ ਲੈ, ਨਵਾਂ ਨਕੋਰ ਆ।
ਅੱਛਾ,
ਪੰਜ ਲੱਖ ਤਰਾਸੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਡਬਲ ਡਿਸਟ੍ਰੀਬਿਊਟਰ ਆ ਗਿਆ, ਡਬਲ ਕਲੱਚ ਆ ਗਿਆ, ਰਿਵਰਸ ਪੀਟੀਓ ਆ ਗਿਆ, ਘੋੜਾ ਬੰਪਰ ਆ ਗਿਆ, ਜੈਟ ਏਅਰਵੇਜ਼ ਵਾਲਾ ਜਹਾਜ਼ ਆ ਗਿਆ ਹਨਾ, ਏਅਰ ਇੰਡੀਆ ਲੈਂਡ ਹੋ ਗਿਆ।
ਹਾਂਜੀ ਹਾਂਜੀ।
ਤੇ ਡਿਮਾਂਡ ਇਹਦੀ ਕਿੰਨੀ ਹੈ? ਪੰਜ ਲੱਖ ਤਰਾਸੀ ਹਜ਼ਾਰ, ਪੰਜ ਲੱਖ ਤਰਾਸੀ ਹਜ਼ਾਰ ਰੁਪਏ ਡਿਮਾਂਡ ਹੈ, ਪੰਜ ਲੱਖ ਸੱਠ ਹਜ਼ਾਰ।
ਪੰਜ ਲੱਖ ਤਰਾਸੀ ਹਜ਼ਾਰ, ਪੰਜ ਲੱਖ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂ। ਹਾਂ, ਟਰੈਕਟਰ ਦਿਖਾ ਦੇ ਤੇ ਚਾਰ ਸਪੇਰੇ।
ਉਹ ਹਾਂ ਸਤਨਾਮ ਪਿੱਛੇ ਉਹ ਵੀ ਦਿਖਾ ਦੇ ਟਰੈਕਟਰ ਦੀ, ਆ ਜਾ। ਤੇ ਗੇਅਰ ਇੰਜਨ ਕੰਨੀ ਉਹ ਕੋਕਾ ਹੀ ਆ ਬਈ।
ਬਾਈ ਮੇਰੀ ਗੱਲ ਤਾਂ ਸੁਣ ਲੈ ਵੀ ਬਾਈ ਆਵੇ ਨਾਲ ਇੱਕ ਦੋ ਬੰਦਿਆਂ ਨੂੰ ਜਾਣਕਾਰ ਨੂੰ ਲੈ ਕੇ ਆਵੇ।
ਹਾਂ ਸੁਣਾ ਵੀਰੇ। ਹੂੰ ਹੂੰ
ਇੱਕ ਮੈਂ ਹੋਰ ਗੱਲ ਆ ਨਾ ਵੀ ਗੁੱਸਾ ਨਾ ਕਰਿਓ ਵੀ ਜਿਹੜਾ ਬੰਦਾ ਆਪਾਂ ਇੱਕ ਮਗਰੋਂ ਪੇਮੈਂਟ ਵਾਲੇ ਦਿਨ ਆ ਜਾਂਦਾ ਹੁੰਦਾ ਵਕੀਲ ਜਾਂ ਬਣ ਕੇ, ਠੀਕ ਆ, ਵੀ ਉਹ ਪਹਿਲਾਂ ਹੀ ਲਿਆਇਓ ਰਿਸ਼ਤੇਦਾਰ ਜਾਂ ਕੋਈ ਹੋਰ ਵੀ ਮੈਂ ਲਾਇਆ ਨਾ, ਤੇ ਉਹਦਾ ਕਰਕੇ ਉਹ ਹੁੰਦਾ ਵੀ ਪਹਿਲਾਂ ਹੀ ਆਪਦਾ ਚੈੱਕ ਕਰਾ ਕੇ ਲਿਜਾਓ।
ਨਾ ਨਾ ਗੁੱਸਾ ਕਾਹਦਾ ਹੈ? ਆਏ ਹੁੰਦਾ। ਹਾਂ, ਹੂੰ ਹੂੰ ਹੂੰ
ਸਾਡੇ ਵੀ ਖਰੀਦੇ ਹੁੰਦੇ ਆ, ਅਸੀਂ ਆਪਦੇ ਨੇ ਪੂਰਾ ਚੰਗਾ ਕਰਕੇ ਲੈਂਦੇ ਆ।
ਬਈ ਮਾੜਾ ਕਰਕੇ ਤੁਸੀਂ ਲਾਉਣੇ ਨਹੀਂ।
ਹਾਂ, ਵੀ ਅਸੀਂ ਪੰਜ ਲੱਖ ਰੁਪਈਆ ਲਾਉਣਾ ਸੀ, ਕਿਉਂ ਕਮਾਉਣਾ ਤਾਂ ਉਹੀ ਪੰਜ ਸੱਤ ਹਜ਼ਾਰ ਆ, ਫਿਰ ਉਹ ਚੰਗ ਸਾਡਾ ਜੀ ਕਰਦਾ।
ਹੂੰ ਹਾਂ, ਮਾੜਾ ਤਾਂ ਫਿਰ ਅੜ ਜੂ ਬਈ, ਮਾੜਾ ਅੜ ਜੂ।
ਹਾਂ, ਵੀ ਮਾੜਾ ਕਿਉਂ ਵੇਚੋ ਜਦੋਂ ਪੈਸੇ ਲਾਉਣੇ ਆ, ਜਿਹੜੀ ਪੈਸੇ ਲਾ ਕੇ ਚੀਜ਼ ਲੈਣੀ ਆ ਆਪਾਂ, ਕਿਉਂ ਮਾੜੀ ਲਓ, ਕਿਉਂ ਮਾੜੀ ਲਓ?
ਕਿਵੇਂ ਬਈ? ਕਮਾਈ ਤਾਂ ਤੁਹਾਨੂੰ ਚੰਗੀ, ਜੇ ਤੁਸੀਂ ਚੰਗਾ ਖਰੀਦੋਗੇ, ਚੰਗਾ ਵੇਚੋਗੇ, ਤਾਂ ਤੁਹਾਨੂੰ ਕੋਈ ਬੰਦਾ ਲੈ ਕੇ ਜਾਂਦਾ, ਤਾਂ ਤੁਹਾਨੂੰ ਕੋਈ ਬੰਦਾ ਹੋਰ ਵੀ ਦੱਸ ਪਾਉਂਦਾ ਵੀ ਉੱਥੋਂ ਲਓ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਇੱਕ ਆਹ ਲੁਕੋ ਰੱਖਿਆ ਯਾਰ ਤੁਸੀਂ ਸਤਨਾਮ, ਇਹਦੇ ਮਾਰ ਕੈਮਰਾ ਓਏ, ਇਹ
ਇਹ ਉਹੀ ਗੱਲ ਆ ਗਈ ਫਿਰ ਤਾਂ ਕਰੀਮ ਕਰੀਮ ਜਿਵੇਂ ਉਵੇਂ ਉਵੇਂ ਲੇਖ।
ਹੈ, ਇਹ ਤੁਸੀਂ ਲੁਕੋ ਰੱਖਿਆ ਹੈ, ਨਜ਼ਰ ਨਾ ਲੱਗ ਜੇ ਮੇਰੇ ਸ਼ੇਰ ਨੂੰ।
ਹਾਂਜੀ। ਦੋ ਹਜ਼ਾਰ ਇੱਕੀ ਮਾਡਲ ਆ, ਇੱਕੀ ਮਾਡਲ ਨੂੰ ਤੂੰ ਤੇਰੇ ਸਾਹਮਣੇ ਹੀ ਹੋ ਤਾਂ ਇਹਨੂੰ ਵੀ ਕੀ ਜਾਂਦਾ।
ਹਾਂ,
ਪੀਵੀ ਨੰਬਰ ਆ, ਨੌ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ।
ਹੋਣਾ ਤਾਂ ਇਹਨੂੰ ਕੀ ਹੈ। ਅੱਛਾ ਅੱਛਾ, ਪਲੱਸ ਆ ਗਿਆ। ਇਹਦੀ ਕੈਟਾਗਰੀ ਕਿੰਨੀ ਹੁੰਦੀ ਨਿੱਕੇ? ਇਹ ਹੁੰਦਾ ਸੱਠ ਪੈਂਹਠ ਦਾ ਪੈਂਹਠ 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 ਹਾਰਸ ਪਾਵਰ ਹਨਾ, ਪੈਂਹਠ ਹਾਰਸ ਪਾਵਰ ਆ।
ਇਹ ਹੁੰਦਾ ਉਹ ਸੱਠ ਹਾਰਸ ਪਾਵਰ ਬਾਈ, ਪੈਂਹਠ ਹਾਰਸ ਪਾਵਰ ਹੁੰਦਾ ਨਾ। ਹਾਂ, ਪੈਂਹਠ ਹਾਰਸ ਪਾਵਰ।
ਸਪੀਡਾਂ ਸਪੂਡਾਂ ਤਾਂ ਇਹਦੀਆਂ ਉਹਦੇ ਲਈ ਅਨਲਿਮਟਿਡ ਹੀ ਮੰਨਦਾ ਤੂੰ, ਦੱਬੀ ਫਿਰਦਾ, ਕੁਛ ਮਰਜ਼ੀ ਪਾ ਲਿਓ, ਸੁਪਰ ਸੀਡਰ ਸੂਟਰ ਵਗੈਰਾ ਕੀ ਆ, ਕਾਸ਼ ਤੇ ਮਰਜ਼ੀ ਕੰਮ ਕਰ ਜਾ ਆ ਜਾ ਹਨਾ, ਬਸ਼ਰਤ ਇਹਨੂੰ ਹੁਣ।
ਇਹ ਅਜੇ ਆ ਜਾ ਯਾਰ, ਨਹੀਂ ਭੱਜਣਾ ਸੰਦ ਮੌਕੇ ਜਾਂਦੇ ਨਾ। ਇਹ ਮੰਨ ਲਾ ਗੱਲ ਸੁਣ ਲਾ, ਇਹ ਜਦੋਂ ਟਰੈਕਟਰ ਦਾ ਆਪਾਂ ਲੈ ਲੈਂਦੇ ਆ, ਟਰੈਕਟਰ ਦਾ ਹੁੰਦਾ ਹੈ ਦਸ ਗਿਆਰਾਂ ਲੱਖ ਦਾ, ਤੇ ਸੰਦ ਇਹਦੇ ਮਗਰ ਮਤਲਬ ਜੇ ਪੂਰੇ ਕਰਨੇ ਹੁਣ ਸਾਰੇ, ਇੱਕ ਬੰਦੇ ਦਾ ਮਤਲਬ ਕਰੋੜ ਰੁਪਏ ਤੇ ਨਾ ਵੀ ਨਹੀਂ ਸੰਦ ਪੂਰੇ ਹੁੰਦੇ ਇਹਦੇ ਨਾਲ ਚੱਲਣ ਵਾਲੇ।
ਹਾਂ ਹੂੰ ਟਰੈਕਟਰ ਲੈਣਾ ਸੌਖਾ ਹੈ। ਹਾਂ, ਸੰਦ ਪੂਰੇ ਹੁੰਦੇ ਹਨਾ।
ਹਾਂ,
ਤੇ ਫਿਰ ਨਿੱਕੇ ਇਹ ਨੌ ਪਚੱਤਰ ਡਿਮਾਂਡ ਕਰਤੀ, ਤੇ ਫਿਰ ਇਹ ਕੀ ਹਿਸਾਬ ਕਿਤਾਬ ਹੋਊ?
ਇਹ ਸਾਢੇ ਨੌ ਲੱਖ ਦਾ।
ਸਾਢੇ ਨੌ ਲੱਖ ਦਾ ਹੋ ਜਾਊਗਾ, ਸਾਢੇ ਨੌ ਲੱਖ ਦਾ ਇਹ ਹੋ ਜਾਊਗਾ।
ਹਾਂ, ਇੱਕ ਮਾਡਲ ਹੀ ਇੱਕੀ ਆ ਮੰਨ ਲਾ।
ਪਿਆ ਤਾਂ ਕੰਡੀਸ਼ਨ ਤਾਂ ਤੇਈ ਚੌਵੀ ਵਰਗੀ ਪਈ ਹੈ ਗੁਰਸਤਨਾਮ, ਇੱਥੇ ਮਾਰੀ ਕੈਮਰਾ ਹੈ, ਕੰਡੀਸ਼ਨ ਤਾਂ ਇਹਦੀ ਤੇਈ ਚੌਵੀ ਵਰਗੀ ਆ ਗਈ ਹੈ ਨਾ।
ਆ ਵਿਖਾ ਦੇ ਬਾਈ, ਇਹਦਾ ਵੀ ਐਂ ਪਤਾ ਲੱਗਣਾ। ਹਾਂ,
ਤੇ ਨੰਬਰ ਪੰਜਾਬ ਆ ਕਿ ਹਰਿਆਣਾ ਇਹ?
ਇਹ ਪੰਜਾਬ।
ਰਿਵਰਸ ਪੀਟੀਓ ਆ ਗਿਆ, ਪੰਜਾਬ ਨੰਬਰ ਆ ਗਿਆ ਹਨਾ।
ਹੂੰ
ਤੇ ਉਸ ਤੋਂ ਅੱਗੇ ਫਿਰ ਇਸ ਪਾਸੇ ਆ ਜਾ।
ਇਹ ਅੱਠ ਸੌ ਪਚਵੰਜਾ।
ਹੂੰ
ਹੁਣ ਤੈਨੂੰ ਪੰਜਾਬ ਨੰਬਰ ਹੀ ਦਿਖਾਵਾਂਗੇ ਜ਼ਿਆਦਾ ਇੱਧਰਲੇ ਪਾਸੇ।
ਅੱਛਾ, ਉਧਰ ਹਰਿਆਣਾ ਇੱਧਰ ਪੰਜਾਬ ਹੈ।
ਨਹੀਂ ਨਹੀਂ, ਮੰਨ ਲਾ ਜਿਵੇਂ ਜਿਵੇਂ ਮਿਲ ਜਾਂਦੇ ਹਰਿਆਣਾ ਆਉਣਗੇ ਇੱਧਰ ਵੀ, ਪਰ ਇਹ ਥੋੜੇ ਜਿਹੇ ਮੂਹਰੇ ਪੰਜਾਬ ਆ ਗਏ, ਜਿਵੇਂ ਉੱਧਰ ਦੋ ਹਜ਼ਾਰ ਤੇਰਾਂ ਮਾਡਲ ਆ ਇਹ।
ਹਾਂ, ਜਿਵੇਂ ਜਿਵੇਂ ਹੋਣਗੇ ਪਰ ਪੰਜਾਬ ਅਗਲੇ ਆ ਗਏ ਹਨਾ। ਹੂੰ ਅੱਛਾ
ਇਹਦੇ ਐਮ ਆਰ ਐਫ ਇਹਦੇ ਵੀ ਲਿਖਿਆ ਹੀ ਪਿਆ, ਫੁੱਲ ਡੀਟੀ ਆ।
ਅੱਛਾ ਅੱਛਾ
ਚਾਰ ਲੱਖ ਨੱਬੇ ਹਜ਼ਾਰ ਡਿਮਾਂਡ ਆ।
ਅੱਛਾ,
ਇਹ ਟਰੈਕਟਰ ਦੇ ਦਾਂਗੇ ਆਪਾਂ ਚਾਰ ਲੱਖ ਤੇ ਸੱਤਰ ਹਜ਼ਾਰ ਦਾ।
ਚਾਰ ਲੱਖ ਸੱਤਰ ਹਜ਼ਾਰ ਦਾ।
ਹਾਂ, ਟਰੈਕਟਰ ਇਹ ਵੀ ਜਮਾ ਹੈ, ਕੋਈ ਮਾੜਾ ਮੋਟਾ ਤਾਂ ਪੁਰਾਣੇ ਟਰੈਕਟਰ ਤੇ ਹੋ ਹੀ ਜਾਂਦਾ ਕੋਈ ਲਿੰਕ ਸ਼ਿੰਕ, ਸਾਨੂੰ ਕਰਾਉਣ ਦੀ ਲੋੜ ਹੀ ਨਹੀਂ ਪੈਂਦੀ ਬਈ।
ਹੂੰ ਉਹ ਆਏ ਤਾਂ ਯਾਰ ਹੁਣ ਪੁਰਾਣੇ ਤਾਂ ਹੁਣ ਆਪ ਹੀ ਆਪ ਹੀ ਹੁਣ ਸਿਆਣੇ ਹੈ।
ਅੱਜ ਕੱਲ ਅੱਜ ਕੱਲ ਅਗਲਾ ਸ਼ੀਸ਼ੀ ਵਾਲਾ ਘਰੇ ਲੱਗਦਾ ਰੀਜਨਲ।
ਹਾਂ,
ਇਹ ਵਧੀਆ ਕੰਮ ਕਰਤਾ ਸਾਰੇ ਕੰਪਨੀਆਂ ਨੇ, ਰੀਜਨਲ ਰੰਗ ਕਰਤੇ ਤੇ ਉਹ ਪਹਿਲੀਆਂ ਜੀ ਸਾਨੂੰ ਤਾਂ ਲੋੜ ਹੀ ਨਹੀਂ ਪੈਂਦੀ।
ਕੱਢਤੇ। ਮੰਨ ਲਾ ਵੀ ਯਾਰ ਮੈਂ ਤੈਨੂੰ ਕਹਿੰਦਾ ਅਗਲਾ ਅਗਲਾ ਪਤਾ ਪਹਿਲਾਂ ਕੀ ਕਹਿੰਦਾ ਹੁੰਦਾ ਸੀ ਕਿ ਗੁੱਸਾ ਨਾ ਕਰੀ ਗੱਲ ਦਾ, ਵੈਸੇ ਸੱਚ ਹੈ ਇਹ ਅਗੇ ਯਾਰ ਵਪਾਰੀ ਦਾ ਟਰੈਕਟਰ ਰੰਗਿਆ ਹੁੰਦਾ, ਹੁਣ ਵਪਾਰੀ ਦਾ ਇੱਕ ਬਸ ਬੱਚਾ ਵਿੱਚ ਵਿਚਾਲੇ ਰਹਿ ਗਿਆ, ਉਦੋਂ ਪਹਿਲਾਂ ਮੇਰੇ ਵਰਗੇ ਨੇ ਵੇਚਣਾ ਹੋਵੇ ਹੈ ਕਰਦੇ ਨੇ ਗਾਲਾ ਵਾਲਾ ਹਨਾ, ਹਰੇਕ ਬੰਦਾ ਅੱਜ ਕੱਲ੍ਹ ਹਨਾ ਉਹ ਇਹੀ ਹੁੰਦਾ, ਤੁਹਾਨੂੰ ਲੋੜ ਹੀ ਨਹੀਂ
ਹਾਂ ਹੂੰ ਹਾਂ ਹਾਂ, ਉਹ ਪਹਿਲਾਂ ਕਰ ਦਿੰਦੇ ਆ। ਹਾਂ ਹਾਂ, ਪਹਿਲਾਂ ਹੋਇਆ ਹੀ ਹੁੰਦਾ ਕੁਦਰਤੀ। ਹਾਂ, ਤੇ ਇੱਕ ਵਧੀਆ ਗੱਲ ਆ ਵੀ ਸਾਰੀਆਂ ਕੰਪਨੀਆਂ ਨੇ ਇਹਨਾਂ ਰੰਗ ਕੱਢਦੇ ਉਹ ਸੀਸੀ ਵਾਲਾ, ਤੇ ਉਹਦੇ ਨਾਲ ਫੁਹਾਰੇ ਨਹੀਂ ਵੱਜਦਾ ਉਹ, ਤੇ ਜਿੱਥੇ ਕੋਈ ਹੁੰਦਾ ਮਾੜਾ ਮੋਟਾ ਪਹਿਲਾਂ ਹੀ ਸਾਨੂੰ ਤਾਂ ਲੋੜ ਹੀ ਨਹੀਂ ਪੈਂਦੀ।
ਚੰਗੇ ਰੰਗ। ਹਾਂ ਹਾਂ, ਕੋਈ ਹਾਂ ਮਾਰ ਕੇ ਅਗਲਾ ਕਹਿੰਦਾ ਲੋੜ ਹੀ ਨਹੀਂ ਪੈਂਦੀ ਤੁਹਾਨੂੰ,
ਅੱਜ ਤਾਂ ਸੌਂ ਦੇ ਨੂੰ ਧਿਆਨ ਨੇ ਵੀ ਅਸੀਂ ਤਾਂ ਹੱਥ ਬਈ ਕਲਮ ਨਹੀਂ ਲਵਾਈ।
ਬਾਕੀ ਪਿੱਛੋਂ ਪਤਾ ਨਹੀਂ।
ਹਾਂ, ਜੇ ਕੋਈ ਮਾੜਾ ਮੋਟਾ ਹੁੰਦਾ।
ਤੇ ਉਸ ਤੋਂ ਅੱਗੇ ਆਹ ਫਿਰ।
ਇਹ ਹੈਗਾ ਵੇ ਦੋ ਹਜ਼ਾਰ ਤੇ ਗਿਆਰਾਂ ਮਾਡਲ,
ਅੱਛਾ,
ਰਿਵਰਸ ਵੀਡੀਓ ਵਾਲਾ ਮਾਡਲ ਆ, ਤੇਲ ਬ੍ਰੇਕਾਂ, ਅੱਸੀ ਪੈਸੇ ਟਾਇਰ ਆ, ਪੀਵੀ ਨੰਬਰ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ।
ਹੂੰ ਪੀਵੀ ਨੰਬਰ ਹੈ, ਡਿਮਾਂਡ ਹਾਂ
ਡਿੱਕ ਡੁੱਕ ਲੱਗਿਆ ਨਾਲ, ਹਾਂ, ਸਾਦਾ ਸਟੀਅਰਿੰਗ, ਬਹੁਤ ਮੰਨ ਦੀ ਡਿਮਾਂਡ ਆ।
ਆਈ ਜਾਣਾ ਸਾਰਾ ਕੁਝ। ਅੱਛਾ,
ਦਸ ਗਿਆਰਾਂ ਮਾਡਲ ਟਰੈਕਟਰ ਇਹ ਸ਼ੌਕੀਨ ਟਰੈਕਟਰ ਘੱਟ ਮਿਲਦੇ ਆ ਇਹ
ਹੂੰ ਇਹਨਾਂ ਦੀ ਬਾਅਦ ਚ ਬਣਾਦਾ।
ਬਾਅਦ ਚ ਵੀ, ਤੇ ਉਹ ਵੀ ਦਸ ਗਿਆਰਾਂ ਮਾਡਲ ਟਰੈਕਟਰ ਨੂੰ ਲੋਕ ਪਸੰਦ ਬਹੁਤ ਜ਼ਿਆਦਾ ਕਰਦੇ ਆ।
ਹੂੰ ਅੱਛਾ, ਹਾਂ, ਟਰੈਕਟਰ ਵੱਡਾ।
ਇੱਕ ਤਾਂ ਰੇਟ ਬੱਤ ਦਾ ਟਰੈਕਟਰ, ਉਹ ਵੀ ਵੱਡੇ ਦਾ ਵੱਡਾ, ਤੇ ਚੀਜ਼ ਵੀ ਪੂਰੀ ਘੈਂਟ ਆ।
ਹੂੰ
ਇੱਕ ਡੀਜ਼ਲ ਡੂਜ਼ਲ ਖਰਚਾ ਵੀ ਉਹਨਾਂ ਦਾ ਹੁੰਦਾ ਫਰਕ, ਦੂਜਿਆਂ ਨੂੰ ਘੱਟ ਖਾਂਦੇ ਆ ਤੇਲ।
ਦੂਜਿਆਂ ਨਾਲੋਂ। ਤੇ ਫਿਰ ਕੀ ਹਿਸਾਬ ਕਿਤਾਬ ਦਾ ਹੋਈ ਨਹੀਂ ਕਿ ਤਿੰਨ ਪਚਾਸੀ ਡਿਮਾਂਡ ਹੈ ਜਿਹੜੀ ਤਿੰਨ ਪੈਂਹਠ ਦਾ।
ਇਹ ਟਰੈਕਟਰ ਤਿੰਨ ਪੈਂਹਠ ਦਾ ਦੇ ਦਾਂਗੇ। ਹਾਂ, ਉਸ ਤੋਂ ਅੱਗੇ ਫੇਰ ਉਹੀ, ਇਹ ਸਾਰਾ ਇੱਧਰ ਅੱਜ ਅੱਠ ਸੌ ਪਚਵੰਜਾ ਹੀ ਹੈ।
ਤੇ ਉਸ ਤੋਂ ਅੱਗੇ ਆਹ ਕਿੰਨੇ ਮਾਡਲ ਹੈ? ਤੇਰਾਂ ਤੇਰਾਂ ਇਹਦੀ ਡਿਮਾਂਡ ਹੈਗੀ ਚਾਰ ਪਚਾਨਵੇਂ।
ਇਹ ਤੇਰਾਂ, ਇਹ ਸੋਲਾਂ ਅਠਾਈ ਦੇ ਟਾਇਰ ਆ।
ਹਾਂ, ਇਹ ਮੈਂ ਵੀ ਆਖਿਆ ਯਾਰ, ਮੈਂ ਮਾਡਲ ਸਾਲ ਦਾ ਦੋ ਸਾਲ ਦਾ ਫਰਕ ਹੈ ਇਹਦੇ। ਚਾਰ ਪਚਾਨਵੇਂ ਨਾ ਲਿਖੀ ਮੈਂ ਕਮਾਈ ਮੈਥੋਂ ਨਾ ਕਿਤੇ ਦੱਸਿਆ ਗਿਆ। ਹਾਂ ਹਾਂ, ਚਾਰ ਪਚਾਨਵੇਂ ਡਿਮਾਂਡ।
ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ।
ਹਾਂ, ਟਾਇਰ ਆ ਗਏ ਸੋਲਾਂ ਦੇ,
ਇਹ ਆਇਆ ਨਾ ਹੁੰਦਾ ਆਪਾਂ ਨੂੰ ਮੂੰਹ ਜ਼ਬਾਨੀ ਵੀ ਯਾਦ ਆ, ਅਗਲਾ ਕਹਿੰਦਾ ਦੇਖੇ, ਪਰ ਕਈ ਵਾਰ ਆ ਜਾਂਦਾ ਪੰਜ ਚਾਰ ਹਜ਼ਾਰ ਇੱਧਰ ਉੱਧਰ ਹੋਵੇ, ਫਿਰ ਗੱਲ ਦੇਣੀ ਆ ਜਾਂਦੀ।
ਪਰ ਇੱਕ ਵਾਰ ਯਾਰ ਜ਼ਰੂਰੀ ਹੈ ਦੇਣੀ ਹੈ ਜੀ, ਹਨਾ।
ਹਾਂ, ਇਹ ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਦੇ ਦਾਂਗੇ ਬਈ।
ਤੇ ਚਾਰ ਪੈਂਹਠ ਦਾ।
ਇਹ ਰੀਨਾਂ ਵਾਲੀ ਕਿਤੇ ਨਹੀਂ ਆ, ਦੇ ਰਿੰਬਾਂ ਤੇ ਜਿੱਥੇ ਕੋਈ ਝਰੀਟ ਚੱਪਾ ਉਵੇਂ ਹੀ ਆ।
ਹੂੰ ਸਤਨਾਮ, ਹਾਂ ਉਵੇਂ ਪਿਆ ਦੇਖ ਲਓ ਤੁਸੀਂ ਦੋਸਤੋ, ਇੱਧਰ ਮਾਰੀ ਕੈਮਰਾ ਸਤਨਾਮ, ਆਹ ਚੀਜ਼ ਧਿਆਨ ਰੱਖ ਲਓ ਹਨਾ, ਨਹੀਂ ਜੇ ਕਰਾਉਣਾ ਹੁੰਦਾ ਤਾਂ ਅਗਲਾ ਇਹ ਵੀ ਨਹੀਂ ਛੱਡਦਾ ਸੀ, ਇਹ ਵੀ ਕਿਉਂ ਛੱਡੂਗਾ ਹਨਾ।
ਹਾਂ ਹਾਂ ਹਾਂਜੀ ਹਾਂਜੀ।
ਤੇ ਅੱਗੇ ਫਿਰ ਉਹ ਸੋਨਾਲੀਕੇ ਕੰਨੀ ਹੋ ਜੂਗੀ ਆਪਾਂ ਹੁਣ, ਇਹ ਵੀ ਨਾ ਗੁੱਸਾ ਕਰ ਜੇ ਕਹੂਗਾ ਮੇਰੇ ਕੰਨੀ ਕੈਮਰਾ ਨਹੀਂ ਮਾਰਦੇ, ਸਵਰਾਜ ਹੀ ਦਿਖਾਈ ਜਾਂਦੇ
ਸੋਨਾਲੀਕਾ ਆ ਗਿਆ ਆਰ ਐਕਸ। ਹਾਂ, ਇਹ ਆਖਣਾ ਵੀ ਅੱਠ ਸੌ ਪਚਵੰਜਾ ਸਵਰਾਜ ਨੂੰ ਦਿਖਾਈ ਜਾਂਦੇ, ਸਾਡੇ ਕੰਨੀ ਹੁੰਦੇ ਹੀ।
ਹਨਾ, ਸਾਡੇ ਕੰਨੀ ਹੁੰਦੇ ਨਹੀਂ।
ਬਾਕੀ ਮੇਰਾ ਫੇਵਰਟ ਆ ਸੋਨਾਲੀਕਾ।
ਅੱਛਾ, ਚੰਗਾ ਟਰੈਕਟਰ ਹੈ ਨਾ।
ਹਾਂਜੀ ਹਾਂਜੀ, ਦੋ ਹਜ਼ਾਰ ਚੌਦਾਂ ਮਾਡਲ ਆ, ਆਰ ਐਕਸ ਵਾਲਾ ਮਾਡਲ ਆ, ਪੰਜਾਬ ਨੰਬਰ ਹੀ ਇਹ ਹੈ।
ਹੂੰ ਅੱਛਾ, ਪੰਜਾਬ ਨੰਬਰ ਹੀ ਹੈ।
ਚਾਰ ਲੱਖ ਤੇ ਅਠਾਰਾਂ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਅੱਛਾ, ਟਾਇਰ ਵੀ ਹੂੰ ਕਲੱਚ ਡਬਲ ਆ ਗਿਆ, ਦੱਸਿਆ ਕਰ ਨਾ ਫਿਰ, ਸੰਗੀ ਵੀ ਭੁੱਲ ਜਾਣੀ ਹੈ ਤੂੰ।
ਟਾਇਰ ਟੂਰ ਦੇ ਸਾਹਮਣੇ ਹੈ, ਅੱਸੀ ਨੱਬੇ ਪੈਸੇ। ਹਾਂ ਹਾਂ, ਡਬਲ ਕਲੱਚ distributor, ਡਬਲ ਕਲੱਚ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ।
ਹਾਂ ਹਾਂ, ਆਹ ਚੀਜ਼ਾਂ।
ਹਾਂ, ਇਹ ਦੇ ਦਾਂਗੇ ਤਿੰਨ ਲੱਖ ਪਚਾਨਵੇਂ ਹਜ਼ਾਰ।
ਤੇ ਕਿੱਥੋਂ ਤੱਕ ਹੋ ਜੂ ਫਿਰ ਇਹ? ਤਿੰਨ ਲੱਖ ਪਚਾਨਵੇਂ ਹਜ਼ਾਰ।
ਹਾਂਜੀ,
ਤੇ ਅੱਗੇ ਫੇਰ ਸਵਰਾਜ ਆ ਗਿਆ।
ਮੌਕੇ ਤੇ ਹੋਰ ਵੀ ਮਾਨਤਾਨ ਕਰ ਦਾਂਗੇ ਸਾਰੇ ਚ। ਮੰਨ ਲਾ ਇਹ ਨਹੀਂ ਵੀ ਕੋਈ ਵੀ ਆ, ਮੰਨ ਲਾ ਸਾਰੇ ਆਏ ਬੰਦੇ ਦਾ ਖਾਲੀ ਨਹੀਂ ਮੋੜਦੇ, ਇਹ ਵਾਅਦਾ ਤੇਰੇ ਨਾਲ ਵੀ, ਤੇਰਾ ਕੋਈ ਬਾਈ ਆਊਗਾ ਉਹਦੇ ਨਾਲ ਵੀ।
ਹੂੰ ਮਾਨਤਾਨ ਹੋ ਜੂਗਾ। ਜਿਹੜੀ ਆਡੀਅੰਸ ਆਪਣੇ ਦਰਸ਼ਕ ਆਪਾਂ ਨੂੰ ਕਹਿੰਦੇ ਆ ਭਰਾ ਹੁੰਦੇ ਆ,
ਹਾਂ, ਉਹਨਾਂ ਹਾਂ ਐ ਨਹੀਂ ਵੀ ਤੁਸੀਂ ਗੁੱਸੇ ਹੋ ਕੇ ਨਹੀਂ ਤੋਰਨਾ ਆਪਾਂ।
ਵੀ ਲਕੀਰ ਨਹੀਂ ਖਿੱਚੀ, ਲਕੀਰ ਨਹੀਂ ਖਿੱਚੀ ਵੀ ਨਹੀਂ ਬਾਈ।
ਹਾਂ, ਜਿਵੇਂ ਗਾਹਕ ਕਹੂਗਾ ਆਪਾਂ ਉਹਦੇ ਮੁਤਾਬਕ ਚੱਲਣਾ, ਆਪਾਂ ਗਾਹਕ ਨੂੰ ਨਹੀਂ ਮੰਨ ਲਾ।
ਹੂੰ
ਜੇ ਤਾਂ ਕੋਈ ਉਹੀ ਬਾਈ ਕੋਈ ਆ ਜੇ ਤਾਂ ਵੀ ਪੰਜਾਹ ਹਜ਼ਾਰ ਜਾਂ ਵੀਹ ਹਜ਼ਾਰ, ਤੀਹ ਹਜ਼ਾਰ, ਉਹ ਤਾਂ ਨੀਚੇ ਹੁੰਦਾ ਵੀ ਦੋ ਚਾਰ ਹਜ਼ਾਰ ਪਿੱਛੇ ਅਸੀਂ ਗੁੱਸੇ ਨਹੀਂ ਹੋਣਾ।
ਹਾਂ, ਵੀ ਚੱਲ ਯਾਰ ਚੱਲ ਯਾਰ, ਇੰਨਾ ਕੁ ਤਾਂ ਕਿਸੇ ਤੋਂ ਘੱਟ ਬਣ ਗਏ, ਨਾ ਬਣੇ, ਪੂਰੇ ਹੋ ਗਏ, ਕਿਸੇ ਤੋਂ ਪੰਜ ਚਾਰ ਹਜ਼ਾਰ ਬਣ ਗਿਆ, ਕਿਸੇ ਤੋਂ ਵੱਧ ਬਣ ਗਏ, ਘੱਟ ਬਣ ਗਏ, ਹਨਾ, ਵੀ ਚਲੋ ਯਾਰ ਹਨਾ।
ਹਾਂਜੀ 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 ਹਾਂ ਹਾਂ ਹਾਂਜੀ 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 ਬਾਈ, ਹਾਂਜੀ ਹਾਂਜੀ।
ਤੇ ਬਾਕੀ ਕੀ ਗੱਲ ਲੈਂਦੇ ਹੁੰਦੇ ਨਿੱਕੇ ਤੋਂ ਆਪਾਂ ਵੀਡੀਓ ਫੇਰ ਸਟਾਰਟ ਕਰਾਂਗੇ, ਵੀਡੀਓ ਆਪਣੀ ਹੋ ਜਾਣੀ ਲੰਮੀ।
ਹਾਂ,
ਨੰਬਰ ਨਿੱਕੇ ਦਾ ਵੀਡੀਓ ਚੱਲੀ ਜਾਂਦਾ, ਕਾਲ ਕਰ ਲਿਓ, ਕਾਲ ਕਰਕੇ ਟਰੈਕਟਰ ਤੁਸੀਂ ਲੈ ਸਕਦੇ ਹੋ। ਮੈਨੂੰ ਇੰਨੀ ਗਾਰੰਟੀ ਹੈ ਵੀ ਜਦੋਂ ਤੁਸੀਂ ਕਿਹੜਾ ਤਲਵੰਡੀ ਜਾ ਕੇ ਲੈਂਡ ਕਰ ਗਏ ਨਾ, ਟਰੈਕਟਰ ਉਹ ਪੈਂਹਠ ਸੱਤਰ ਹੈ ਨਹੀਂ ਮੁੜਦਾ।
ਆ ਵੀ ਵਿਖਾ ਦਿਆ ਕਰ ਬਾਈ ਆਪਣਾ ਪੰਜਾਬ ਟਰੈਕਟਰ ਵਾਲਾ, ਮਤਲਬ ਟਰੈਕਟਰ ਤੋਂ ਵੀ ਬਾਈ ਨੰਬਰ ਨੰਬਰ ਸਾਰੇ ਬੰਦੇ ਵੀ ਦੇਖ ਲੈ।
ਆ ਵੀ ਦਿਖਾ ਦੇ। ਹਾਂ, ਪੰਜਾਬ ਟਰੈਕਟਰ ਸੇਲ ਪਰਚੇਜ ਵਾਲਾ। ਹਾਂ, ਧਿਆਨ ਨਾਲ ਦੇਖ ਲਓ। ਲਓ ਵੀ ਦੋਸਤੋ, ਇਹਨਾਂ ਦੇ ਇਹ ਨੰਬਰ ਹੈ।
ਹਾਂ,
ਬਸ ਮੈਨੂੰ ਫੋਨ ਨਾ ਵੀਰ ਬਣ ਕੇ ਮਾਰਿਓ, ਮੈਂ ਨਹੀਂ ਚਾਹੁੰਦਾ ਮੈਨੂੰ ਫੋਨ ਮਾਰੋ ਤੁਸੀਂ ਵੀ ਬਾਈ ਤੂੰ ਵੀਡੀਓ ਪਾਈ ਸੀ ਤੇ ਉਹ ਟਰੈਕਟਰ ਕਿਵੇਂ ਹੈ। ਤੁਹਾਡੇ ਸਾਹਮਣੇ ਆਪਾਂ ਇਹਨਾਂ ਦਾ ਸਾਰਾ ਕੱਚਾ ਚਿੱਠਾ ਖੋਲਤਾ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਜ਼ਰੂਰ ਕਰ ਦਿਓ ਫਾਲੋ।
ਬਾਕੀ ਫੋਨ ਕਰ ਲਓ ਬਾਈ, ਆਪਾਂ ਸਾਰੀ ਡਿਟੇਲ ਫੋਨ ਤੇ ਦੇਵਾਂਗੇ।
ਹਾਂ ਬਿਲਕੁਲ ਬਾਈ, ਹਨਾ,
ਜਿਹੜੀ ਗੱਲ ਕਹੀ ਤੀ ਉਹ 'ਚ ਨਹੀਂ ਫਰਕ ਆਉਂਦਾ। ਹਾਂ, ਟਰੈਕਟਰ ਆਪਦਾ ਚੈੱਕ ਕਰਕੇ ਆਪਾਂ ਪਹਿਲਾਂ ਵੀ ਕਿਹਾ, ਦੋ ਆਉਂਗੇ ਤਾਂ ਚਾਰ ਜਣੇ ਆ ਜਾਓ।
ਹੋਣਾ ਨਹੀਂ ਚਾਹੀਦਾ, ਜਿੰਨੀ ਮਰਜ਼ੀ ਤਸੱਲੀ ਕਰ ਲਓ ਯਾਰ, ਸਾਨੂੰ ਪ੍ਰੋਬਲਮ ਹੀ ਨਹੀਂ ਕੋਈ, ਹਨਾ।
ਹਾਂ, ਜਿੰਨੀ ਮਰਜ਼ੀ ਤਸੱਲੀ ਕਰ ਲਓ। ਅਸੀਂ ਨਹੀਂ ਆਦੇ ਵੀ ਕੱਲ ਅਸੀਂ ਵਾਹਣ ਪਾਇਆ ਸੀ ਤੇ ਗਵਾਂਢੀਆਂ ਦੀ ਵੱਟ ਮਿੱਟੀ ਟਪਾਤੀ ਸੀ ਇਹਨੇ ਤਾਂ।
ਜਦੋਂ ਜਦੋਂ ਮੇਰੀ ਗੱਲ ਸੁਣੋ,
ਆਪਣੇ ਕੋਲ ਉਹ ਗੱਲ ਨਹੀਂ ਵੀ ਫੋਕੀ ਉਹ ਨਹੀਂ। ਅਸੀਂ ਤਾਂ ਜਦੋਂ ਖੇਤੀ ਕਰਦੇ ਆ ਉਦੋਂ ਜਦੋਂ ਵਾਹਣ ਬਾਹੀ ਦੇ ਮੌਕੇ ਉਦੋਂ ਇੱਕ ਜਾਂ ਦੋ ਟਰੈਕਟਰ ਆਪਦੇ ਘਰੇ ਛਾਂਟ ਕੇ ਰੱਖ ਲੈਂਦੇ ਆ।
ਹੂੰ ਛਾਂਟ ਕੇ ਰੱਖ ਲਓ।
ਉਹਨਾਂ ਨੂੰ ਉਨੇ ਦਿਨ ਜਿੰਨਾ ਦਿਨ ਬੀਜ ਬਿਜਾਈ ਨਹੀਂ ਹੁੰਦੀ ਉਨੇ ਦਿਨ ਮੰਡੀ ਤੇ ਹੀ ਲਿਆਉਂਦੇ।
ਹੂੰ
ਵੀ ਸਾਡੇ ਵੀ ਖਰੀਦੇ ਹੁੰਦੇ ਆਪਦੇ ਜਾਨੇ ਪੂਰੇ ਲਿਆਉਣੇ, ਇੱਕ ਸੌ ਇੱਕ ਪਰਸੈਂਟ ਸਹੀ ਲਿਆਉਣੇ ਆ, ਪਰ ਚੈੱਕ ਕਰਕੇ। ਤੇ ਇੱਕ ਗੱਲ ਹੋਰ ਆ, ਪੰਜ ਚਾਰ ਹਜ਼ਾਰ ਰੁਪਇਆ ਕੋਈ ਲੈ ਲਾ ਤੂੰ ਬਾਈ, ਜੇ ਤੂੰ ਨਵਾਂ ਕਢਾਏਗਾ ਉਹਦੀ ਵੀ ਪੰਜਾਹ ਘੰਟੇ ਬਾਅਦ ਸਰਵਿਸ ਹੁੰਦੀ ਹੈ।
ਫਿਰ ਤੁਸੀਂ ਨਾ ਹੂੰ
ਪੰਜ ਸੱਤ ਹਜ਼ਾਰ ਲੱਗ ਜਾਂਦਾ ਦੂਜੇ ਤੀਜੇ ਦਿਨ, ਪੰਜ ਚਾਰ ਹਜ਼ਾਰ ਰੁਪਇਆ ਹਰੇਕ ਤੇ ਹੀ ਲੱਗਦਾ ਹੁੰਦਾ ਵੀ ਨਿੱਕੀ ਮੋਟੀ ਕੋਈ ਹੁੰਦੀ ਆ ਤੇ ਕੋਈ ਵੱਡੀ ਨਹੀਂ।
ਹੁੰਦਾ ਹੈ ਬਾਈ, ਲੱਗਦਾ ਹੈ। ਮਾੜੀ ਮੋਟੀ ਦਾ ਕਰਾਉਣੀ ਹਾਂ ਹੋ ਜਾਂਦਾ ਹੈ। ਵੱਡੀ ਨਹੀਂ ਨਾ।
ਹਾਂ, ਜੇ ਕੋਈ ਹੋਊ ਕਿਤੇ ਆਪਾਂ ਦੱਸ ਕੇ ਦੇਵਾਂਗੇ।
ਹੂੰ ਦੱਸ ਕੇ ਦਿਓ ਯਾਰ।
ਹਾਂਜੀ।
ਲਓ ਵੀ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।